ਸਮਰਾਲਾ ਵਿੱਚ ਮੁੜ ਕਾਂਗਰਸ ਨੂੰ ਝਟਕਾ ਮਾਛੀਵਾੜਾ ਬਲਾਟ ਸੰਮਤੀ ਦੇ ਚੇਅਰਪਰਸਨ ਅਤੇ ਉਸਦੇ ਪਤੀ ਵੱਲੋਂ ਕਾਂਗਰਸ ਛੱਡ ਆਮ ਆਦਮੀ ਪਾਰਟੀ ਦਾ ਚਾਲੂ ਚੁਪ ਲਿਆ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਚੇਅਰਪਰਸਨ ਦੇ ਪਤੀ ਨੇ ਹਲਕਾ ਸਮਰਾਲਾ ਦੀ ਕਾਂਗਰਸ ਤੇ ਗਿਲਾ ਕੀਤਾ ਇਹ ਜਿਵੇਂ ਆਪਣੇ ਮੁੱਖ ਮੰਤਰੀ ਪਸਰਦਾਰ ਭਵੰਤ ਸਿੰਘ ਮਾਨ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਤੇ ਲੋਕਲ ਸਾਡੇ ਏਰੀਆ ਦੇ ਕਾਂਫੀਡੈਂਸ ਜੀ ਐਮ ਐਲ اے ਸਰਦਾਰ ਜਗਤਾਰ ਸਿੰਘ ਦਿਹਾਰਪਰਾਈ ਦੀ ਸਾਦਗੀ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਪਰ ਜੁਆਇਨ ਕੀਤੀ ਹੈ ਮੈਂ ਖੁਦ ਜਨਨ ਸੈਕਟਰੀ ਦੀ ਕਾਂਗਰਸ ਪਾਰਟੀ ਜਿਲ੍ਹਾ ਖੰਨਾ ਦਾ ਤੇ ਮੇਰੀ ਵਾਈਫ ਮੌਜੂਦਾ ਬਲਾਕ ਸੰਪਤੀ ਚੇਅਰਪਰਸਨ ਨੇ ਮਛੂੜਾ ਸਾਹਿਬ ਤੋਂ ਉਹਨਾਂ ਨੇ ਵੀ ਨਾਲ ਅਜਾਇਬਨ ਕੀਤੀ ਆ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੋਰ ਵੀ ਜੋ ਮੇਰੇ ਪਰਿਵਾਰ ਦੇ ਸਰਪੰਚ ਪੰਚ ਮੇਰੇ ਆਪਦੇ ਨੇ ਉਹ ਵੀ ਜੁਆਇਨ ਕਰਨਗੇ ਕੀ ਕਾਰਨ ਰਿਹਾ ਵੀ ਤੁਸੀਂ ਤਾਂ ਇਸ ਪਾਰਟੀ ਚੜ੍ਹਦੇ ਐ ਕਾਂਗਰਸ ਭਾਈ ਜੀ ਗੱਲੇ ਇਹਾਂ ਉਹਨਾਂ ਵਿੱਚ ਆਪਦੀ ਐਟੀਟਿਊਡ ਜ਼ਿਆਦਾ ਤੇ ਉਹ ਵਰਕਰ ਦੀ ਕਿਸੇ ਦੀ ਉੱਥੇ ਕੋਈ ਕਦਰ ਨਹੀਂ ਹੈਗੀ ਉੱਥੇ ਜਿਹੜੇ 2-4 ਬੰਦੇ ਨੇ ਉਹੀ ਗੇਮ ਨੂੰ ਖਵਾ ਰਹੇ ਨੇ ਬਸ ਉਹਨਾਂ ਦੀ ਪੁੱਛਪੜਤਾਲ ਉਹ ਕਹਿੰਦੇ ਕਿਸੇ ਵਰਕਰ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ। ਸਿਨੀਅਰ ਦਾ ਵੀ ਇਹੀ ਹਾਲ ਹੈ ਜੀ। ਉੱਥੇ ਸਾਰੇ ਵਰਕਰ ਵੀ ਦੁਖੀ ਨੇ। ਇਸ ਕਰਕੇ ਮੈਂ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਨੂੰ ਮਾਕਸ ਦੀ ਜਿਹੜੇ ਮੈਨੂੰ ਉਹਦਾ ਵੀ ਦਿੱਤਾ ਗਿਆ ਸੀ ਵੀ ਉਹਦੇ ਬਾਅਦ ਕੀ ਹੈ ਜਾਂ ਉਹਦਾ ਦੇਣ ਤੋਂ ਵੱਧ ਵੀ ਬਈ ਜਦੋਂ ਕੋਈ ਮਾਨਸਿਕਕਾਰ ਨਾ ਮਿਲੇ ਜੀ। ਪਾਰਟੀ ਦੀ ਮਾਨਸਿਕਕਾਰ ਕੋਈ ਮਾਨਸਿਕਕਾਰ ਨਹੀਂ ਉੱਥੇ ਮਿਲ ਰਿਹਾ। ਕੋਈ ਕਿਸੇ ਨੂੰ ਪੁੱਛ ਬੜਦਲ ਨਹੀਂ ਹੈਗੀ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਇੱਕ ਤੋਂ ਆਮ ਆਦਮੀ ਪਾਰਟੀ ਦੇ ਅਸੀਂ ਖੁੱਲ ਕੇ ਪ੍ਰਚਾਰ ਕਰਾਂਗੇ ਜਿੰਮੇ ਮੈਂ ਤਾਂ ਅਸੀਂ ਕਾਂਗਰਸ ਪਾਰਟੀ ਦੀ ਪਹਿਲਾਂ ਕਰਦੇ ਰਹੇ ਹਾਂ। ਉਹਦੇ ਨਾਲੋਂ ਵੀ ਦੁੱਗਣੀ ਮਿਹਨਤ ਕਰਾਂਗੇ ਅਸੀਂ ਆਮ ਆਦਮੀ ਪਾਰਟੀ ਲਈ ਬੋਟਾ ਟਾਈਮ ਵੀ ਕਿਉਂ ਜੁਆਇਨ ਕੀਤਾ ਜੀ ਤੁਸੀਂ ਬੋਟਾ ਟਾਈਮ ਦਾ ਜੁਆਇਨ ਦਾ ਇਹ ਹੈ ਵੀ ਸਾਡੇ ਤੱਕ ਜਦਦੇ ਅਸੀਂ ਬੈਠੇ ਸੀ ਕਰੇ ਸਾਈਲੈਂਟ ਬੈਠੇ ਸੀ ਅੱਜ ਤੱਕ ਬੈਠ ਕੇ ਹੁਣ ਕਿਸੇ ਚੀਜ਼ ਦਾ ਕੋਈ ਟਾਈਮ ਹੁੰਦਾ ਬਾਕੀ ਜਦੋਂ ਟਾਈਮ ਆਇਆ ਬੋਟਾ ਦਾ ਮਤਲਬ ਨਹੀਂ ਵੀ ਜੇ ਟਾਈਮ ਆ ਸਾਨੂੰ ਨੀਤੀਆਂ ਵਧੀਆ ਲੱਗੀਆਂ ਤਾਂ ਅਸੀਂ ਇਹ ਪਹੁੰਚ ਕੀਤੀ ਆਪ ਕਰੀ ਇਹਨਾਂ ਨੇ ਕਰੀ ਅੱਜ ਅਸੀਂ ਇਹ ਜੁਆਇਨ ਕੀਤੀ ਤੁਸੀਂ ਤੁਸੀਂ ਦੋਏ ਦੋਲੀ ਪਤਲੇ ਪਾਕਸਨ ਦੀ ਚੇਅਰਪਰਸਨ ਆ ਬੋੜਾ ਕੋ ਬਟਾ ਉਦਾਬ ਉਜੀ ਦੋਨੋਂ ਹੀ ਪ੍ਰਚਾਰ ਕਰੂੰਗਾ ਲੜਕੇ ਦਾ ਆਮਾ ਦੋ ਨਗਰ ਹੋਰ ਵੀ ਕਰਨਗੇ ਜੀ ਜੋ ਮੇਰੇ ਸੱਜਣ ਮਿੱਤਰ ਸਾਡੇ ਨਾਲ ਨੇ ਮੇਰੇ ਹੁਣ ਤੱਕ ਸਹਿਯੋਗੀ ਨੇ ਸੰਪਤੀ ਮੈਂਬਰ ਵੀ ਹੋ ਸਕਦੇ ਨੇ ਸਰਪੰਚ ਵੀ ਹੋ ਸਕਦੇ ਨੇ ਲੰਬੜਦਾਰ ਪਿੰਡਾਂ ਦੇ ਹੋਰ ਵੀ ਹੋਰ ਵੀ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ ਜਾਂ ਬਲਾਕਸ ਦੀ ਮੈਂਬਰ ਸ਼ਾਮਲ ਕਰਾਂਗੇ ਜੀ ਹਾਂ ਜੀ ਹੋਰ ਵੀ ਪਰਿਵਾਰ ਦਾ ਵਾਧਾ ਕਰਾਂਗੇ ਦੇਖੋ ਜੀ ਬਹੁਤ ਵਧੀਆ ਖੁਸ਼ੀ ਵਾਲਾ ਦਿਨ ਕਹੂੰਗਾ ਮੈਂ ਅੱਜ ਸਾਡੇ ਪਰਿਵਾਰ ਚ ਵਾਧਾ ਹੋਇਆ ਮੇਰਾ ਵੀਰ ਸੁੱਖਾ ਮਾਨ ਸਾਡੀ ਪਾਰਟੀ ਸ਼ਾਮਲ ਹੋਇਆ ਤੁਹਾਨੂੰ ਪਤਾ ਹੀ ਹੈ ਵੀ ਇੱਕ ਮਿਹਨਤੀ ਭਰਾ ਮੇਰਾ ਹੈ ਤੇ ਇਹ ਦਾ ਉਹਦਾ ਵੀ ਹੈਗਾ ਤੁਨੋਂ ਕਾਂਗਰਸ ਚੋਂ ਅੱਜ ਸਾਡੇ ਪਰਿਵਾਰ ਚ ਆਏ ਨੇ ਤੇ ਅਸੀਂ ਵੈਲਕਮ ਕਰਦੇ ਹਾਂ ਵੀਰ ਦਾ ਤੇ ਇਹਨਾਂ ਦੀ ਪਤਨੀ ਜੀ ਇਹਨਾਂ ਦੀ ਪਤਨੀ ਵੀ ਤੁਨੋਂ ਸਪੋਰਟ ਕਰਦੀ ਬਲਕ ਸੰਮਤੀ ਆ ਪਰਿਵਾਰ ਸਮੇਤ ਜੀ ਸਾਡੇ ਨਾਲ ਬਲਕ ਸੰਮਤੀ ਮੈਂਬਰ ਨੇ ਤੇ ਵੀਰ ਕੋਲ ਵੀ ਦੇ ਸਾਨੂੰ ਬਲਕ ਸੰਮਤੀ ਦੇ ਚੇਅਰਮੈਨ ਨੇ ਉਹ ਆਪਣੇ ਮਸ਼ੂਰਾ ਸਾਹਿਬ ਤੋਂ ਤੇ ਵੀਰ ਕੋਲ ਕੋਤ ਜਿਲ੍ਹੇ ਦਾ ਆਉਦਾ ਹੈਗਾ ਜਨ ਸਖਤ ਨੇ ਕਾਂਗਰਸ ਤੋਂ ਤੇ ਇਹ ਅੱਜ ਮਨੋ ਆਮ ਆਦੀ ਬੜੀ ਜਵਾਨ ਕੀਤੀ ਹੈ ਪਾਰਟੀ ਦੇ ਜੋ ਵੀ ਕੰਮਕਾਰ ਨੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਤੇ ਸਾਨੂੰ ਬੜਾ ਵਧੀਆ ਲੱਗੂਗਾ ਜੇ ਜਦੋਂ ਵੀ ਅਰਕੇ ਸੇ ਕੰਮ ਕਰੋਗੇ ਸਾਰੇ ਭਰਾ ਪਾਰਟੀ ਲਈ ਕਹਿ ਲੋ ਵਾਲਾ ਕਹਿ ਲੋ ਤੇ ਵੀ ਦਾ ਵੈਲਕਮ ਇਹਨਾਂ ਕਾਂਗਰਸ ਪਟੰਡਾ ਵਿੱਚ ਸੋਰੀ ਆਵਾਂ ਦੀ ਪਟੰਡਾ ਕਿਉਂ ਜਾਦਾ ਮਿਲੂਗਾ ਦੇਖੋ ਤੁਸੀਂ ਸਾਰੇ ਜਾਣਦੇ ਵੀ ਜਿਵੇਂ ਵੋਟਾਂ ਦਾ ਟਾਈਮ ਆਸੀ ਜੇ ਵੋਟਾਂ ਮੰਗਦੇ ਵੀ ਆ ਤਾਂ ਕੰਮ ਦੇ ਆਧਾਰ ਤੇ ਮੰਗਦੇ ਜੋ ਕੰਮ ਕਰਾਏ ਨੇ ਉਹਨਾਂ ਨੂੰ ਦੱਸ ਕੇ ਮੰਗਦੇ ਤੇ ਸਾਨੂੰ ਕਹਿ ਲੋ ਵੀ ਸਾਡਾ ਵੀਰ ਜਦੋਂ ਸਾਡੇ ਨਾਲ ਹੋਰ ਮਿਹਨਤ ਕਰੂਗਾ ਤੇ ਉਹਦੇ ਨਾਲ ਤੁਲਪ ਦੀ ਇਹ ਪਾਰਟੀ ਦਾ ਤੋਂ ਪਾਰਟੀ ਲਈ ਰਲ ਕੇ ਸੀ ਕੰਮ ਕਰੂ ਸਾਰੇ ਪਿੰਡਾਂ ਵਿੱਚ ਕਿੱਦਾਂ ਦਾ ਹੰਗਾਰਾ ਮਿਲਿਆ ਜੀ ਸ਼ਹਿਰਾ ਅੱਜ ਮਾ ਛੋੜੇ ਸਮਰਾਲਾ ਦੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਲੈਕਸ਼ਨ ਸੰਬੰਧੀ ਜੋ ਸਭ ਤੋਂ ਵੱਡੀ ਕਿਸਾ ਹੰਗਾਰਾ ਲੜਾ ਦਿਖੋ ਬਹੁਤ ਵਧੀਆ ਹੰਗਾਰਾ ਜੀ ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਮੁਰੇ ਜ਼ਰੀਆ ਕਰਨਾ ਚਾਹੁੰਦਾ ਜਦੋਂ ਵੀ ਅਸੀਂ ਪਿੰਡ ਜਾਂਦੇ ਹਾਂ ਅਸੀਂ ਆਪਣੇ 2 ਸਾਲ ਦੇ ਕੰਮ ਇੱਕ ਬਹੁਤ ਘਾਟਾ ਹੈ ਬੰਦਾ 2 ਸਾਲ ਅਸੀਂ 2 ਸਾਲ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਤੇ 2 ਸਾਲਾਂ 'ਚ ਜੋ ਕੰਮ ਹੋਏ ਨੇ ਤੁਹਾਨੂੰ ਪਤਾ ਹੀ ਹੈ ਖਾਸ ਕਰਕੇ ਪਾਸ ਸੜਕਾਂ ਦੀ ਗੱਲ ਕਰੀਏ ਸਮਰਾਲੇ ਹਲਕੀਆਂ ਜਿਹੜ ਇਹ ਬਹੁਤ لمبے ਟਾਈਮ ਤੋਂ ਬਣੀਆਂ ਨਹੀਂ ਸੀਗੀਆਂ ਸਾਰੀਆਂ-ਸਾਰੀਆਂ ਮਰਕੀ ਤਿਆਰ ਨੇ ਲਗਭਗ 52 ਕਰੋੜ ਰੁਪਏ ਦੇ ਕਰੀਬ ਸੰਪਤਾ ਬਣੀਆਂ ਨੇ ਸਿਰਫ ਆ 2 ਸਾਲ ਦੇ ਵਿੱਚ ਵਿੱਚ ਤੇ ਉਹਨਾਂ ਦੇ ਆਧਾਰ ਤੇ ਅਸੀਂ ਕੰਮ ਦੇ ਆਧਾਰ ਤੇ ਜਿੰਨੇ ਵੀ ਪਾਰਟੀ ਦੀਆਂ ਗਰੰਟੀਆਂ ਸੀਗੀਆਂ ਉਹ ਲਗਭਗ ਇੱਕ ਰੈਨਿਊਸ਼ਨ ਜੀ ਸਾਰੀਆਂ-ਸਾਰੀਆਂ ਗਰੰਟੀਆਂ ਸਿਰਫ 2 ਸਾਲ ਚ ਪੂਰੀਆਂ ਕਰਤੀਆਂ ਅਸੀਂ ਕੰਮ ਦੇ ਆਧਾਰ ਤੇ ਲੋਕਾਂ ਤੋਂ ਵੋਟ ਮੰਗ ਰਹੇ ਹਾਂ ਜੀ ਪਹਿਲਾਂ ਚ ਔਰਤਾਂ ਚ ਹੈਗੀ ਜੇ ਜਿਹੜੀ ਤੁਸੀਂ ਦੱਸੇ ਉਹ ਸਾਰੀਆਂ ਗਰੰਟੀਆਂ ਪੂਰੀ ਹੋਣਗੀਆਂ ਇੱਕ ਗਰੰਟੀ ਹੈ ਜੀ ਉਹ ਬੀਬੀ ਵਾਲੀ ਦੇਖੋ ਹਾਂ ਉਹ ਤੋਂ ਨੂੰ ਇਹ ਬਹੁਤ ਸਿੱਤੀ ਹੋ ਜੂਗੀ ਤੁਹਾਨੂੰ ਪਤਾ ਦਿੱਲੀ ਕੇਪਾ ਇਹ ਗਰੰਟੀ ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਾਹਿਬ ਨੇ ਕਹੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਾਰੰਟੀ ਆ ਸਿਰਫ ਇੱਕ ਗਾਰੰਟੀ ਰਹਿੰਦੀ ਆ 3 ਸਾਲ ਪਹਿਲੇ ਸਾਡੇ ਕੋਲ ਪਰ ਆਉਣ ਵਾਲੇ ਬਹੁਤ ਛੇਤੀ ਗਾਰੰਟੀ ਪੂਰੀ ਕੀਤੀ ਜਾਊਗੀ